ਬੀਬੀਸੀ ਵਿੱਚ ਵੱਡਾ ਝਟਕਾ, ਟਰੰਪ ਦਾ ਮੁਕੱਦਮਾ ਤੇ ਲੀਕ ਮੈਮੋਜ਼ ਨਾਲ ਮੁਸ਼ਕਲਾਂ ਵਧੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਬ੍ਰਿਟਿਸ਼ ਦੇ ਮਸ਼ਹੂਰ ਖਬਰ ਸੰਸਥਾ ਬੀਬੀਸੀ ਇਸ ਵੇਲੇ ਵੱਡੇ ਵਿਵਾਦ ਵਿੱਚ ਫਸੀ ਹੋਈ ਹੈ। ਸਾਬਕਾ ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੀਬੀਸੀ ਖਿਲਾਫ 1 ਅਰਬ ਡਾਲਰ ਦਾ ਜਿਹੜਾ ਮੁਕੱਦਮਾ ਜਾਰੀ ਕਰ ਦਿੱਤਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ। ਟਰੰਪ ਨੇ ਕਿਹਾ ਕਿ ਬੀਬੀਸੀ ਨੇ ਉਸ ਦੇ 6 ਜਨਵਰੀ 2021 ਵਾਲੇ ਭਾਸ਼ਣ ਦੀ ਵੀਡੀਓ ਇਸ ਤਰ੍ਹਾਂ ਕੱਟੀ ਤੇ ਜੋੜੀ ਕਿ ਲੱਗੇ ਕਿ ਉਹ ਕੈਪੀਟਲ ਹਮਲੇ ਲਈ ਲੋਕਾਂ ਨੂੰ ਉਕਸਾ ਰਹੇ ਨੇ। ਇਸ ਮਾਮਲੇ ਤੋਂ ਬਾਅਦ ਬੀਬੀਸੀ ਦੇ ਦੋ ਵੱਡੇ ਅਧਿਕਾਰੀ, ਡਾਇਰੈਕਟਰ ਜਨਰਲ ਟਿਮ ਡੇਵੀ ਅਤੇ ਇਸ ਦੇ ਨਾਲ ਹੀ ਖਬਰਾਂ ਦੀ ਮੁਖੀ ਡਿਬੋਰਾ ਟਰਨਸ ਨੇ ਅਸਤੀਫਾ ਦੇ ਦਿੱਤਾ ਹੈ। ਇੱਕ ਲੀਕ ਹੋਇਆ ਕਿ ਮੈਮੋ ਵੀ ਸਾਹਮਣੇ ਆਇਆ ਕਿ ਜਿਸ ਦੇ ਵਿੱਚ ਲਿਖਿਆ ਸੀ ਕਿ ਬੀਬੀਸੀ ਦੀ ਟੀਮ ਨੇ ਭਾਸ਼ਣ ਦੀ ਵੀਡੀਓ ਵਿੱਚ ਗਲਤ ਤਰੀਕੇ ਨਾਲ ਤਬਦੀਲੀਆਂ ਕੀਤੀਆਂ ਸਨ। ਬੀਬੀਸੀ ਨੇ ਮੰਨਿਆ ਹੈ ਕਿ ਇਹ ਕੰਮ ਗਲਤ ਸੀ ਅਤੇ ਇਸ ਦੇ ਨਾਲ ਹੀ ਲੋਕਾਂ ਨੂੰ ਗਲਤ ਸੂਚੀ ਮਿਲੀ। ਹੁਣ ਇਸ ਮਾਮਲੇ ਦੇ ਨਾਲ ਬੀਬੀਸੀ ਦੀ ਇਮਾਨਦਾਰੀ ਤੇ ਭਰੋਸੇਯੋਗਤਾ ਤੇ ਸਵਾਲ ਉੱਠ ਰਹੇ ਨੇ। ਕਹਿ ਰਹੇ ਨੇ ਕਿ ਇਹ ਵਿਵਾਦ ਕਈ ਹਫ਼ਤਿਆਂ ਜਾਂ ਮਹੀਨਿਆਂ ਤੱਕ ਚੱਲ ਸਕਦਾ ਹੈ।